Welcome back to my channel Author Iqbal Travel Explorer ਤੇ। ਅੱਜ ਅਸੀਂ Kolkata Visit ਦਾ 8ਵਾਂ ਵਲੌਗ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ ਤੇ ਇਹ ਵਲੌਗ ਹੋਊਗਾ ਕੋਲਕਾਤਾ ਮਿਊਜ਼ੀਅਮ ਦਾ। ਇਹਨੂੰ ਇੰਡੀਅਨ ਮਿਊਜ਼ੀਅਮ ਵੀ ਕਹਿੰਦੇ ਆ, ਬਿਰਲਾ ਮਿਊਜ਼ੀਅਮ ਵੀ ਕਹਿੰਦੇ ਆ ਤੇ ਬਹੁਤ ਹੀ ਵਿਚਿੱਤਰ ਮਿਊਜ਼ੀਅਮ ਆ ਇਹ। ਚਲੋ ਸ਼ੁਰੂ ਕਰਦੇ ਹਾਂ, ਦੇਖਦੇ ਹਾਂ।
ਸੋ ਇਹ ਆ ਜੀ Indian Museum, Birla Museum of Kolkata. ਤੇ ਜਿਹਨੂੰ ਹੁਣ ਅਸੀਂ ਐਕਸਪਲੋਰ ਕਰਨ ਜਾ ਰਹੇ ਹਾਂ। ਤੇ ਇਹਦੇ ਆਲੇ ਦੁਆਲੇ ਜਿਹੜਾ ਉਹ ਬਹੁਤ ਵੱਡਾ ਬਾਜ਼ਾਰ ਲੱਗਾ ਹੋਇਆ, ਦੂਰ ਦੂਰ ਤੱਕ ਦੁਕਾਨਾਂ ਆ। ਤੇ ਆਹ ਜਿਹੜੀ ਇਹਦੀ ਬਿਲਡਿੰਗ ਆ। ਇਹ ਆ ਜੀ Indian Museum Kolkata ਦਾ। ਇਹਦੇ ਵਿੱਚ ਵਿਚਾਲੇ ਦਾ ਜੋ ਬਰਾਂਡਾ ਤੇ ਵਿਹੜਾ ਤੇ ਬਾਕੀ ਜੋ ਗੈਲਰੀਆਂ ਦੇ ਵਿੱਚ ਆ ਉਹ ਜਾ ਕੇ ਦੇਖਦੇ ਆ। ਤੇ ਦੇਖਣ ਨੂੰ ਕਾਫੀ ਖੂਬਸੂਰਤ ਲੱਗ ਰਿਹਾ। ਚੈਕਿੰਗ ਬਹੁਤ ਜ਼ਿਆਦਾ ਹੈ ਇੱਥੇ।
ਇੱਥੋਂ ਇਹਦੀਆਂ ਗੈਲਰੀਆਂ ਸ਼ੁਰੂ ਹੋ ਜਾਂਦੀਆਂ, ਵੱਖੋ ਵੱਖਰੀਆਂ ਗੈਲਰੀਆਂ ਦੇ ਵਿੱਚ ਵੱਖੋ ਵੱਖਰਾ ਸਮਾਨ ਆ। ਤੇ ਆਹ ਜਿਹੜੀ ਪਹਿਲੀ ਗੈਲਰੀ ਆ, ਜਦੋਂ ਆਪਾਂ ਐਂਟਰ ਕਰਦੇ ਆ, ਕਾਫੀ ਖੂਬਸੂਰਤ ਹੈ। ਇਹਦੇ ਵਿੱਚ ਅਨੋਖੀਆਂ ਚੀਜ਼ਾਂ ਜਿਹੜੀਆਂ ਇੱਥੇ ਦਿਖਾਈ ਦਿੰਦੀਆਂ, ਮੂਰਤੀਆਂ। ਤਕਰੀਬਨ ਇਹ ਲੱਕੜ ਦਾ ਬਣਿਆ ਹੋਇਆ। ਆਹ ਇਹਦਾ ਬਾਹਰਲਾ ਪਾਸਾ ਆ, ਬਰਾਂਡਾ ਸਾਰਾ ਦਿਖਾਈ ਦਿੰਦਾ। ਦੋ ਮੰਜ਼ਿਲਾਂ ਇਮਾਰਤ ਆ ਇਹ। ਸਾਹਮਣੇ ਮੂਰਤੀ ਲੱਗੀ ਹੋਈ ਆ ਤੇ ਇਹ ਜਿਹੜਾ ਆ ਉਹ ਤਸਵੀਰਾਂ ਵਾਲੀ ਗੈਲਰੀ ਆ। ਇਹਦੇ ਵਿੱਚ ਜਿਹੜੀਆਂ ਉਹ ਵੱਖੋ ਵੱਖਰੀਆਂ ਤਸਵੀਰਾਂ ਲੱਗੀਆਂ ਹੋਈਆਂ, ਕਾਫੀ ਪੁਰਾਤਨ। ਤੇ ਉਸ ਤੋਂ ਬਾਅਦ ਇਹ ਬਾਹਰਲਾ ਬਰਾਂਡਾ ਆ ਜਾਂਦਾ ਆ। ਇਜਿਪਟ ਨਾਲ ਸੰਬੰਧਿਤ ਵੀ ਗੈਲਰੀ ਆ ਇਹ।
ਇਹ ਸਾਰਾ ਮਿਊਜ਼ੀਅਮ ਦਾ ਪਾਰਟ ਆ। ਭਗਵਾਨ ਦੇ ਸਟੈਚੂ, ਮੂਰਤੀਆਂ।
ਇਹ ਜ਼ੂਲੋਜੀਕਲ ਪਾਰਟ ਆ ਇਹਦਾ, ਤੇ ਇਹਦੇ ਵਿੱਚ ਜਿਹੜਾ ਸਮੁੰਦਰ ਦੇ ਥੱਲੇ ਵਾਲੀਆਂ ਤੇ ਹੋਰ ਜਿਹੜੇ ਜੀਵ ਜੰਤੂ ਜਿਹੜੇ ਉਹਨਾਂ ਦੇ ਸਟਰਕਚਰ ਇੱਥੇ ਪਏ ਆ। ਆਹ ਦੇਖੋ ਸਮੁੰਦਰ ਦੇ ਥੱਲੇ ਦਾ ਸੀਨ, ਤੇ ਮੱਛੀਆਂ ਜਿਹੜੀਆਂ ਸਮੁੰਦਰ ਦੇ ਥੱਲੇ ਪਾਈਆਂ ਜਾਂਦੀਆਂ। ਇਹ ਕੀੜੇ ਮਕੌੜਿਆਂ ਦੀ ਦੁਨੀਆ। ਇੱਧਰ ਮੱਖੀਆਂ, ਤਿਤਲੀਆਂ, ਮਧਾਣੀਆਂ ਵੀ ਵਿੱਚ ਹੈਗੀਆਂ। ਨਾਲ ਨਾਲ ਤਸਵੀਰਾਂ ਦਿੱਤੀਆਂ ਹੋਈਆਂ, ਨਾਲ ਸਾਰੀ ਜਾਣਕਾਰੀ ਵੀ ਦਿੱਤੀ ਹੋਈ ਹੈ। ਬਿਲਕੁਲ ਉਹੀ ਚੀਜ਼ਾਂ ਜੋ ਆਪਾਂ ਇਨਸਾਈਕਲੋਪੀਡੀਆ ਦੇ ਵਿੱਚ ਪੜ੍ਹਦੇ ਹਾਂ, ਦੇਖਦੇ ਹਾਂ ਫੋਟੋਆਂ ਦੇ ਵਿੱਚ, ਉਹੀ ਚੀਜ਼ਾਂ ਜਿਹੜੀਆਂ ਇੱਥੇ ਦਿਖਾਈ ਦੇ ਰਹੀਆਂ ਇਸ ਦੇ ਵਿੱਚ। ਇੱਕ ਆਹ ਗੈਲਰੀ ਆ, ਇਹਦੇ ਵਿੱਚ ਭਾਂਤ ਭਾਂਤ ਦੀਆਂ ਮੱਛੀਆਂ। ਆਹ ਸੱਚੀ ਦੀਆਂ ਜਿਹੜੀਆਂ ਉਹ ਪਾਣੀ ਦੇ ਵਿੱਚ ਰੱਖੀਆਂ ਹੋਈਆਂ, ਮਾਡਲ ਆ ਉਹਨਾਂ ਦੇ ਵੈਸੇ। ਆਹ ਵੱਡੀਆਂ ਮੱਛੀਆਂ ਪੈਸੀਫਿਕ ਓਸ਼ਨ ਦੇ ਵਿੱਚ ਕਹਿੰਦੇ ਪਾਈਆਂ ਜਾਂਦੀਆਂ, ਮੈਰਾਈਨ ਫਿਸ਼, ਸ਼ਾਰਕ, ਆਹ ਸ਼ਾਰਕ ਇੱਧਰ।
ਇੱਧਰ ਪੁਰਾਤਨ ਵਸਤਰ ਕਲਾ, ਕੱਪੜੇ, ਸਾੜੀਆਂ, ਉਹ ਜਿਹੜੀਆਂ ਉਹ ਪੋਸ਼ਾਕਾਂ, ਖਾਸ ਕਰਕੇ ਸਾੜੀਆਂ ਹੀ ਆ ਇੱਧਰ। ਆਹ ਪੁਰਾਣਾ ਰਹਿਣ ਸਹਿਣ ਕਲਚਰ, ਹਥਿਆਰ ਤੇ ਹੋਰ ਵਸਤੂਆਂ ਜਿਹੜੀਆਂ ਰਾਜੇ ਮਹਾਰਾਜਿਆਂ ਦੁਆਰਾ ਵਰਤੀਆਂ ਜਾਂਦੀਆਂ ਸੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਗੈਲਰੀਆਂ ਦੇ ਵਿੱਚ। ਅਸੀਂ ਹੁਣ ਕਾਹਲੀ ਕਾਹਲੀ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਤਾਂ ਨਹੀਂ ਦਿਖਾ ਸਕਦੇ ਡਿਟੇਲ ਦੇ ਵਿੱਚ, ਪਰ ਫਿਰ ਵੀ ਜਿੰਨੀ ਕੁ ਹੋ ਸਕਦੇ ਆ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਾਇਲੈਂਟ ਰਹਿ ਕੇ। ਤਾਜ ਮਹਿਲ, ਹਾਥੀ ਦੰਦ ਦੇ ਜਿਹੜੇ ਆ ਉਹ ਬਣੇ ਹੋਏ। ਤੇ ਇੱਧਰ ਵੀ ਪੋਸ਼ਾਕਾਂ ਜਿਹੜੀਆਂ ਉਹ ਪਈਆਂ ਹੋਈਆਂ। ਦਰਵਾਜ਼ਾ ਟਾਈਪ। ਤੇ ਆ ਪੱਖੀਆਂ ਦੇਖੋ ਕਿੰਨੀਆਂ ਖੂਬਸੂਰਤ। ਤਾਂਬੇ ਦੇ ਭਾਂਡੇ, ਪਿੱਤਲ ਦੇ ਭਾਂਡੇ, ਚਾਂਦੀ ਦੇ ਭਾਂਡੇ, ਗਹਿਣੇ।
ਪੁਰਾਣੇ ਸਮੇਂ ਦਾ ਦਰਵਾਜ਼ਾ ਦੇਖੋ ਕਿੰਨਾ ਮਜ਼ਬੂਤ, ਕਿੰਨਾ ਵੱਡਾ, ਤੇ ਸਭ ਲੱਕੜੀ ਦੀ ਨਕਾਸ਼ੀ ਤੇ ਉੱਪਰ ਜਿਹੜੀ ਆ ਉਹ ਗੈਲਰੀ ਬਣੀ ਹੋਈ ਹੈ। ਆਹ ਰਾਜੇ ਰਾਣੀਆਂ ਦੀਆਂ ਪੋਸ਼ਾਕਾਂ, ਪੁਰਾਣੇ ਸਮਿਆਂ ਦੇ ਜਿਹੜੇ ਕੱਪੜੇ। ਇੱਧਰ ਜਾਨਵਰਾਂ ਦੀ ਗੈਲਰੀ ਸ਼ੁਰੂ ਹੋ ਗਈ। ਬਿਲਕੁਲ ਉਸੇ ਤਰ੍ਹਾਂ ਦੇ ਬਣਾਏ ਹੋਏ ਆ ਜਿਵੇਂ ਅਸਲੀ ਦੇ ਹੁੰਦੇ ਆ। ਉਹਨਾਂ ਦੀਆਂ ਖੱਲਾਂ ਜਿਹੜੀਆਂ ਖੱਲਾਂ ਦੇ ਵਿੱਚ ਭਰ ਭਰ ਕੇ ਜਿਹੜਾ ਹੈ ਉਹਨਾਂ ਨੂੰ ਬਣਾਇਆ ਹੋਇਆ। ਜਿੰਨਾ ਮਰਜ਼ੀ ਇਹਨੂੰ ਨਜ਼ਦੀਕ ਤੋਂ ਦੇਖੋ, ਤੁਹਾਨੂੰ ਅਸਲੀ ਪ੍ਰਤੀਤ ਹੋਣਗੇ। ਦੇਖੋ ਇੱਥੇ ਇਹਨਾਂ ਦੇ ਕੰਕਾਲ ਜਿਹੜੇ ਆ ਉਹ ਵੱਡੇ ਵੱਡੇ ਵਿਸ਼ਾਲ ਬਣੇ ਹੋਏ। ਆ ਬਾਂਦਰ ਤੋਂ ਬੰਦਾ ਵਿਕਸਿਤ ਹੋ ਰਿਹਾ ਇੱਥੇ ਕੰਕਾਲਾਂ ਦੇ ਵਿੱਚ। ਆ ਹੈਗੇ ਨਾ ਅਸਲੀ ਐਨ ਚਿੰਪਾਂਜੀ ਵਰਗੇ, ਸਿਰਫ ਉਹਨਾਂ ਦੀਆਂ ਖੱਲਾਂ ਆ, ਸਿਰਫ ਉਹਨਾਂ ਨੂੰ ਦਰਸਾਇਆ ਗਿਆ ਵੀ ਇਹ ਨਾਮ ਕੀ ਇਹਨਾਂ ਦੀ, ਕਿਹੜੀ ਨਸਲ ਆ ਤੇ ਕਦੋਂ ਦੇ ਇਹ ਜਿਹੜੇ ਇਹ ਇਹਨਾਂ ਦਾ ਵਿਕਾਸ ਹੋਇਆ। ਸਾਰੀ ਤਰ੍ਹਾਂ ਦੇ ਜਾਨਵਰ, ਕਈ ਇਹਨਾਂ ਚੋਂ ਲੁਪਤ ਵੀ ਹੋ ਗਏ ਆ। ਆਹ ਵਾਲੇ ਹਾਥੀ ਜਿਹੜੇ ਹੁਣ ਨਹੀਂ ਹੈਗੇ। ਟਾਈਗਰ, ਲਾਇਨ, ਐਲੀਫੈਂਟ, ਗੈਂਡੇ, ਭਾਲੂ, ਬਰਾਊਨ ਬੀਅਰ, ਉੱਪਰ ਵੀ ਨਿੱਕੇ ਨਿੱਕੇ ਛੋਟੇ ਭਾਲੂ। ਵੀ ਵਿਸ਼ਾਲ ਕਾਇਆ ਜਿਹੜਾ ਹਾਥੀ, ਉਹਦਾ ਪਿੰਜਰ ਅਸਲੀ ਨਹੀਂ ਹੈਗਾ ਬਣਾਇਆ ਹੋਇਆ, ਪਰ ਇਹ ਅਸਲ ਦੇ ਵਿੱਚ ਇੱਦਾਂ ਦੇ ਹਾਥੀ ਜਿਹੜੇ ਆ ਉਹ ਵੱਡੇ ਵੱਡੇ ਕਦੇ ਹੋਇਆ ਕਰਦੇ ਸੀ। ਸ਼ੇਰਨੀ ਤਾਂ ਉਹਦਾ ਬੱਚਾ ਉੱਪਰ ਜਿਹੜੇ ਆ ਉਹ Asian golden cat, otter, leopard, ਜੰਗਲੀ ਸੂਰ, ਇੱਥੇ ਚੂਹੇ ਤੱਕ ਵੀ ਹੈਗੇ ਆ। ਤੇ ਇੱਧਰਲੇ ਪਾਸੇ ਜਿਹੜੇ ਆ ਉਹ ਜਿਹੜੇ ਉਹਨਾਂ ਦੇ ਪਿੰਜਰ ਪਏ ਆ ਉੱਪਰ, ਵੱਡੀ ਵੇਲ ਮੱਛੀ, ਬਲੂ ਵੇਲ ਦਾ ਪਿੰਜਰ ਤੇ ਇੰਡੀਅਨ ਰਾਈਨੋ। ਆ ਵੀ ਮੱਛੀ ਦਾ ਜਵਾੜਾ ਪਿਆ। ਆ ਗਏ ਇੱਧਰਲੇ ਪਾਸੇ ਸਾਰੇ ਹਿਰਨ ਤੇ ਇੱਧਰ ਜਿਹੜੇ ਇਹਨਾਂ ਦੇ ਪਿੰਜਰ, ਊਠ। ਇਹ ਇੱਦਾਂ ਦੇ ਬਣੇ ਹੋ ਕਿੰਨੇ ਸੋਹਣੇ ਲੱਗਦੇ ਆ। ਇੱਧਰ ਗੈਂਡੇ ਦਾ ਪਿੰਜਰ, ਇੱਧਰ ਜਿਰਾਫ ਦਾ ਪਿੰਜਰ, ਵੱਡੇ ਹਾਥੀ ਦਾ ਪਿੰਜਰ।
ਆਹ ਸਿੰਗਾਂ ਵਾਲੀਆਂ ਜਿਹੜੀਆਂ ਭੇਡਾਂ ਬੱਕਰੀਆਂ। ਇਹ ਜਿਹੜੇ ਪਸ਼ੂ ਆ ਸੱਚੀ ਨਹੀਂ ਹੈਗੇ, ਇਹ ਸਿਰਫ ਉਹਨਾਂ ਦੀਆਂ ਖੱਲਾਂ ਪਾ ਕੇ ਜਿਹੜਾ ਉਹਨਾਂ ਨੂੰ ਖੜ੍ਹੇ ਕੀਤਾ ਹੋਇਆ, ਬਣਾਇਆ ਹੋਇਆ। ਤੇ ਉੱਪਰ ਵੀ ਸਾਰੇ ਸਟਰਕਚਰ ਜਿਹੜੇ ਆ ਉਹ ਬਣੇ ਹੋਏ ਆ ਇਹਦੇ ਵਿੱਚ। ਇੱਧਰ ਇੱਕ ਹੋਰ ਗੈਲਰੀ ਆ। ਕੱਲੀ ਕੱਲੀਆਂ ਗੈਲਰੀਆਂ ਜਿਹੜੀਆਂ ਉਹ ਮੈਰਾਈਨ ਫਿਸ਼, ਇਹ ਜਿਹੜੇ ਹਾਈ ਐਲਟੀਟਿਊਡ 'ਤੇ ਜਿਹੜੇ ਜੀਵ ਰਹਿ ਸਕਦੇ ਆ।
ਅੰਕਲ ਜੀ, ਵੀਡੀਓ ਵਾਲਾ।
ਸੋ ਇਹ ਸੀ ਜੀ ਕੋਲਕਾਤਾ ਦਾ Birla Museum, Indian Museum, ਤੇ ਬਹੁਤ ਕੁਛ ਦੇਖਿਆ, ਕੁਝ ਤੁਹਾਨੂੰ ਵੀ ਦਿਖਾਇਆ। ਸਾਰਾ ਕੁਝ ਤਾਂ ਨਹੀਂ ਦਿਖਾ ਸਕੇ ਕਿਉਂਕਿ ਵੀਡੀਓਗ੍ਰਾਫੀ ਅਲਾਊਡ ਨਹੀਂ ਸੀ ਇੱਥੇ। ਜਿੱਥੇ ਜਿੱਥੇ ਵੀ ਸੰਭਵ ਹੋ ਸਕਿਆ ਉਹਦੀ ਵੀਡੀਓਗ੍ਰਾਫੀ ਕੀਤੀ ਆ। ਫੋਟੋਗ੍ਰਾਫੀ ਦੇ ਨਾਲ ਮੈਂਸ਼ਨ ਕਰ ਦੇਣੀ ਆ, ਕੀਤੀ ਹੋਈ ਆ ਕਾਫੀ। ਤੇ ਬਹੁਤ ਵਿਸ਼ਾਲ ਆ ਇਹ ਜਿਹੜਾ ਇਹ ਮਿਊਜ਼ੀਅਮ ਆ, ਤੇ ਇੰਨਾ ਵਿਸ਼ਾਲ ਆ ਕਿ ਇਹਦੇ ਕਈ ਹਿੱਸੇ, ਮਤਲਬ ਕਿ ਕਈ ਥਾਂ ਜਿਹੜੇ ਆ ਉਹ ਵੈਸੇ ਸਾਰਾ ਵੀ ਇੱਦਾਂ ਹੀ, ਮਤਲਬ ਕਿ ਜੇ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਧਿਆਨ ਦੇ ਨਾਲ ਪੜ੍ਹ ਪੜ੍ਹ ਕੇ ਦੇਖਣਾ ਹੋਵੇ ਤਾਂ ਕਈ ਦਿਨ ਲੱਗ ਜਾਣ ਇਹਨੂੰ ਦੇਖਣ ਦੇ ਲਈ, ਇੰਨਾ ਵੱਡਾ ਆ। ਤੇ ਅਸੀਂ ਜਿਹੜਾ ਉਹ ਚੱਲਦੇ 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 ਜਿੱਦਾਂ ਉਹ ਵੀਡੀਓ ਬਣਾਈ ਗਏ, ਦੇਖੀ ਗਏ, ਕੁਝ ਵੀ ਪੜ੍ਹਿਆ ਨਹੀਂ ਉਹਨਾਂ 'ਤੇ ਕੀ ਲਿਖਿਆ ਕੀ ਨਹੀਂ। ਤੇ ਕਈ ਹਾਲ ਇੱਦਾਂ ਦੇ ਸੀ ਜਿਹਦੇ ਵਿੱਚ ਸਿਰਫ ਅੰਦਰੋਂ ਜਾ ਕੇ ਅੰਦਰੋਂ ਫਿਰ ਇੱਦਾਂ ਹੀ ਆ ਜਾਈਦਾ ਸੀਗਾ। ਪੁਰਾਣੇ ਪੱਥਰ, ਸਿੱਪੀਆਂ, ਘੋਗੇ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਵੀ ਉਹਨੇ ਸਾਂਭ ਕੇ ਰੱਖੀਆਂ ਹੋਈਆਂ। ਤੇ ਬਹੁਤ ਵੱਡਾ ਉਹ ਇੱਕ ਹਾਲ ਸੀਗਾ, ਉਹਦੇ ਵਿੱਚ ਕੋਈ ਵੀ ਨਹੀਂ ਸੀਗਾ ਉੱਥੇ।
ਤਕਰੀਬਨ ਇੱਦਾਂ ਇੱਦਾਂ ਜਿੱਦਾਂ ਬਰਾਂਡਾ ਤੁਸੀਂ ਆਹ ਦੇਖ ਰਹੇ ਆ ਇਹਦੇ ਵਿੱਚ ਵੀਡੀਓ ਦੇ ਵਿੱਚ ਪਿੱਛੇ, ਤੇ ਇੰਨਾ ਹੀ ਦੂਜੇ ਪਾਸੇ ਨੂੰ ਹੋਵੇ, ਐਡਾ ਵੱਡਾ ਜਿਹੜਾ ਹਾਲ ਸੀਗਾ ਜਿਹਦੇ ਵਿੱਚ ਸਿਰਫ ਇਹ ਪਤਾ ਨਹੀਂ ਕਿਹੜੀ ਕਿਹੜੀ ਤਰ੍ਹਾਂ ਦੇ ਪੱਥਰ ਰਤਨ ਇੱਦਾਂ ਦੇ ਪਏ ਹੋਏ ਸੀਗੇ ਉੱਥੇ। ਤੇ ਇਹ ਨਹੀਂ ਕਿ ਥੋੜ੍ਹੀ ਮਾਤਰਾ ਦੇ ਵਿੱਚ, ਐਨ ਭਰਿਆ ਪਿਆ ਸੀਗਾ ਸਾਰਾ ਹੀ। ਤੇ ਕੋਈ ਉਹਨੂੰ ਹੋ ਸਕਦਾ ਕੋਈ ਸਟੱਡੀ ਵਾਲੇ ਜਾਂ ਇੱਦਾਂ ਪੜ੍ਹਨ ਵਾਲੇ ਉਹ 'ਤੇ ਸਟੱਡੀ ਕਰਦੇ ਹੋਣ ਜਾਂ ਸਰਚ ਕਰਦੇ ਹੋਣ, ਉਹ ਤਾਂ ਉਸ ਚੀਜ਼ ਨੂੰ ਜ਼ਰੂਰ ਦੇਖੋਗੇ, ਪਰ ਆਮ ਦਰਸ਼ਕ ਨਹੀਂ ਦੇਖ ਰਿਹਾ। ਜਿਹਨਾਂ ਚੀਜ਼ਾਂ ਦੇ ਇੰਟਰਸਟ ਆ, ਮਤਲਬ ਆ, ਉਹ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾ ਰਹੀਆਂ ਸੀਗੀਆਂ। ਕੁੱਲ ਮਿਲਾ ਕੇ ਬਹੁਤ ਖੂਬਸੂਰਤ ਆ ਇਹ ਜਿਹੜਾ ਮਿਊਜ਼ੀਅਮ ਆ। ਤੁਸੀਂ ਵੀ ਕਦੇ ਕੋਲਕਾਤਾ ਆਓ ਤਾਂ ਇਸ ਨੂੰ ਜ਼ਰੂਰ ਦੇਖਿਓ, ਕਿਉਂਕਿ ਜੋ ਚੀਜ਼ਾਂ ਇੱਥੇ ਹੈਗੀਆਂ ਉਹ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹੈਗੀਆਂ। ਉਹ ਦੁਰਲੱਭ ਚੀਜ਼ਾਂ ਜਿਹੜੀਆਂ ਉਹ ਇੰਨੀ ਸੰਭਾਲ ਕੇ ਰੱਖੀਆਂ ਹੋਈਆਂ, ਇੱਥੋਂ ਤੱਕ ਕਿ ਇਜਿਪਟ ਦਾ ਜਿਹੜਾ ਉਹ ਸਮਾਨ ਵੀ ਇੱਥੇ ਰੱਖਿਆ ਹੋਇਆ, ਜਿਹੜੇ ਉੱਥੇ ਦੇ ਮਿਊਜ਼ੀਅਮ ਦੇ ਵਿੱਚ ਪਿਆ ਹੋਇਆ। ਸੋ ਇੱਥੇ ਹੀ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।